ਅੱਜ ਸਵੇਰੇ ਤਕਰੀਬਨ ਮੈਂ ਆਪਣੇ ਕਰੋਨਾ 10 ਕੁ ਵੇਂ ਨਿਕਲਿਆ ਸੀਗਾ ਜਿਲ੍ਹੇ ਮੈਂ ਬਾਜ਼ਾਰ ਚ ਪਹੁੰਚਿਆ ਤਾਂ ਕਾਫੀ ਇੱਥੇ ਰਸ ਰਿਹਾ ਸੀਗਾ ਲੋਕ ਕਾਫੀ ਇਕੱਠੇ ਹੋਏ ਹੋਏ ਸੀਗੇ ਜਿਲ੍ਹੇ ਮਨੋਂ ਉਹ ਪੁੱਛਿਆ ਕਿ ਕੀ ਗੱਲਬਾਤ ਹੋਈ ਕਹਿੰਦੇ ਜੀ ਇੱਧਰ ਤਾਂ ਆਪਣੇ ਟੈਂਚੂਲੇ ਦੇ ਨਾਲ ਵਾਰਦਾਤ ਹੋ ਗਈ ਹੈ ਸਵੇਰੇ 6:30 ਵਜੇ ਦੀ ਮੈਂ ਕਿੱਦਾਂ ਵਾਰਦਾਤ ਹੋਈ ਕਹਿੰਦੇ ਦੋ ਬੰਦੇ ਸੀਗੇ ਅੰਦਰ ਕੰਮ ਕਰ ਰਿਆ ਸੀਗਾ ਅੰਦਰ ਉਹਨੇ ਆਪਣਾ ਸਪਾਈਸਲ ਕਰਕੇ ਉਹ ਪੇਟੀ ਲਈ ਖੋਲੀ ਸੀ ਕਿ ਇੱਕ ਬੰਦਾ ਆਇਆ ਟੈਸਟਿੰਗ ਵਾਸਤੇ ਉਹਨੇ ਆਪਣਾ ਮੈਟਲ ਦਿੱਤਾ ਉਹਨੇ ਮਨਾ ਕੀਤਾ ਉਹ 10 ਵਜੇ ਤੱਕ ਉਹਨਾਂ ਨੇ ਆਗਾ ਪਰ ਉਹਨੇ ਕਿਸੇ ਨਾਲ ਗਲਵਤ ਕਰਾਈ ਕਿ ਹਾਂਜੀ ਗਲਵਤ ਨਹੀਂ ਕਰਾਈ ਉਹਨੂੰ ਦੱਸਿਆ ਕਿ ਮੈਂ ਫਲਾਣੇ ਬੰਦੇ ਦਾ ਆਇਆਗਾ ਤਾਂ ਮੈਂ ਐਮਰਜੈਂਸੀ 'ਚ ਮੈ ਜਾਣਾ ਕਿਉਂਕਿ ਸਾਡਾ ਯਾਰ ਜਿਹੜਾ ਸੰਡੇ ਨੂੰ ਲੋਕ ਵਪਾਰੀ ਆਦੇ ਹੈਗੇ ਬਾਹਰੋਂ ਆਂਦੇ ਹੈਗੇ ਹਿਮਾਚਲ ਤੋਂ ਕੋਈ ਕਿਤੇ ਆਉਂਦਾ ਹੈਗਾ ਤਾਂ ਸਾਡੇ ਛੜੇ ਹਸ਼ਰਬੂ ਦਾ ਕੰਮ ਜਿਆਦਾ ਤਾਂ ਮੁਸਲਿਮ ਹਿਮਾਚਲ ਦੇ ਸਿਰ ਤੇ ਹੈਗਾ ਵਾ ਉਹ ਲੋਕ ਵਪਾਰੀ ਆਉਂਦੇ ਹੈਗੇ ਬਾਹਰੋਂ ਆਂਦੇ ਕੰਮ ਕਰ ਉਹਨ ਉਹਨਾਂ ਦੇ ਅੰਦਰ ਕੰਚਲਾ ਸਕੈਂਟੈਕ ਕਨਵਸ ਦੇ ਅੰਦਰ ਗਿਆ ਤਾਂ ਪਿੱਛੋਂ ਤੋਂ ਤੇ ਹਮਲਾ ਹੋ ਗਿਆ ਹਮਲੇ ਹੋ ਤੋ ਬਾਅਦ ਉਹਨੂੰ ਬੰਨਿਆ ਗਿਆ ਔਰ ਇਹ ਜੋ ਉਸਨੇ ਸਟੋਰੀ ਸੁਣਨ ਚ ਮਿਲੀ ਸੀਗੀ ਮੈਂ ਤੁਰੰਤ ਅਮਨਾ ਜੀ ਨੂੰ ਫੋਨ ਕੀਤਾ ਇਹ ਮਿੰਟ ਮੇਰਾ 10 ਤੋਂ 15 ਮਿੰਟ ਦੇ ਵਿੱਚ ਜੇ ਇੱਥੇ ਪਹੁੰਚ ਗਏ ਸੀਗੇ ਕਿੰਨੀ ਕਿੰਨੀ ਕਿੰਨੇ ਕਿਲੋ ਟੋਸੀ ਜਾ ਰਹੀ ਹੈ ਜੋ ਦੱਸ ਰਿਹਾ ਹੈਗਾ ਉਹ ਕਹਿੰਦਾ ਕਿਲੋ ਸੁਨਾ ਦੱਸ ਰਿਹਾ ਉਹ 23-24 ਲੱਖ ਰੁਪਏ ਦੀ ਕੈਸ਼ ਦੱਸ ਰਿਹਾ ਹੈਗਾ ਕਿਉਂਕਿ ਇਹਨਾਂ ਦਾ ਜਿਹੜਾ ਕੰਮ ਹੈਗਾ ਉਹ ਸੁਨਾ ਰਿਲੇਟਡ ਹੈਗਾ ਉਹ ਕੈਸ਼ ਮੈਂ ਉਹਦੇ ਤੇ ਕੀ ਕਰਦਾ ਕਿ ਐਕਚੁਅਲੀ ਇਹਨਾਂ ਕੋਲ ਇਹ ਵੇਚੀ ਉਹ ਤੁਹਾਨੂੰ ਲੋਕੀ ਆਉਂਦੇ ਹੈਗੇ ਆ ਜਿਹੜਾ ਕੋਈ ਵਪਾਰੀ ਬਾਹਰੋਂ ਆਉਂਦਾ ਸਾਡੇ ਜਿਹਾ ਅਸੀਂ ਲੋਕ ਜੁਈ ਹੈਗੇ ਆ ਸਾਨੂੰ ਜੇ ਸੁਨਾ ਵੇਚਣ ਦੀ ਲੋੜ ਪੈਂਦੀ ਹੈ ਸੇ ਇਹਨਾਂ ਲੋਕੋ ਕੋਲ ਉਹਨਾਂ ਲਈ ਵਿੱਚ ਕਿ ਕਰ ਕੰਨ ਹੈ ਗਿਆ ਅਦਰਵਾਇਜ਼ ਸ਼ਾਪ ਦੇ ਓਨਰ ਵੀ ਹੈਗੇ ਸੌਫ ਦਾ ਓਨਰ ਜਿਹੜਾ ਪਿੰਡ ਗਿਆ ਹੋਇਆ ਹੈ ਅੱਛਾ ਇਹ ਸਾਰੇ ਵਰਕਰ ਹੀ ਸੀ ਇੱਥੇ ਵਰਕਰ ਸੀ ਉਹਨਾਂ ਦੇ ਕਿ ਐਕਚੁਅਲੀ ਕੈਸ਼ ਡਾਇਰੀ ਡਿਪਾਰਟਮੈਂਟ ਹੈ ਉਹ ਐਕਚੁਅਲੀ 100 ਦੇ ਪ੍ਰੋਪਰਸ ਹੰਦਾ 3 4 ਲੱਖ ਦਾ ਦੱਸਿਆ ਨੇ ਕਿ ਪਿਆਵਾਜ਼ ਗਿਆ ਤੱਕ ਲੋਸ ਹੋਣਾ ਸੀ ਮੇਰਾ ਪੈਸਾ ਤਾਂ ਪਿੰਡੋਂ ਮੈਨੂੰ ਦਾ ਫੋਨ ਆਇਆ ਜਿਵੇਂ ਉਹ ਮਾਲਕ ਕਾਫੀ ਰੋ ਰਿਹਾ ਸੀਗਾ ਕਹਿੰਦਾ ਮੇਰੀ ਜ਼ਿੰਦਗੀ ਪਰ ਦੀ ਪੂੰਜੀ ਜਿਹੜੀ ਸੀਗੀ ਉਹ ਖਤਮ ਹੋ ਗਈ ਹੈਗੀ ਮੈਂ ਉਸੇ ਹਿਸਾਬ ਦੇ ਇਤਿਹਾਰ ਸੇ ਹਮਾਰਾ ਸਤੋਂ ਉਹ ਰਾਜੋ ਗੰਦਾ ਮੈਂ ਖਾਣੇ ਚੁੱਕਾ ਹਾਂ ਈ ਗੱਲ ਇਸ ਸਨਾਰਬਜਾਇ ਚਾਰਪੁਟ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ ਸਵੇਕ 10 ਵਜੇ ਆਈ ਹੈ ਕਿ ਸ਼੍ਰੀ ਨਾਥ ਜਿਹੜਾ ਟੰਚਾ ਰਨ ਦਾ ਸੋਨਾ ਜਿਹੜਾ ਟੈਸਟ ਕਰਦੇ ਆ ਇਹਨਾਂ ਦੀ ਦੁਕਾਨ ਦੇ ਤੇ ਦੋ ਬੰਦੇ ਆਏ ਸਾਡਾ ਸਮਾਨ ਜਿਹੜਾ ਆ ਇਹ ਜੁਰੀ ਦੇ ਵਿੱਚੋਂ ਸਾਨੂੰ ਮੁਹੱਤਬਰ ਬੰਨ ਕੇ ਤੇ ਚੋਰੀ ਕਰਕੇ ਲੈ ਗਏ ਤੇ ਇਹ ਅਸੀਂ ਮੌਕੇ ਤੇ ਉਦੋਂ ਹੀ ਤੁਰੰਤ ਹੀ ਫੋਨ ਕਰ ਦਿੱਤਾ ਹੀ ਮੌਕੇ ਤੇ ਪਹੁੰਚ ਗਏ ਮੌਕੇ ਤੇ ਆ ਕੇ ਇਹਨਾਂ ਨੂੰ ਹੀ ਵੈਰੀਫਾਈ ਕਰ ਰਹੇ ਆਂ ਔਰ ਡੰਗਾਈ ਦੇ ਵਿੱਚ ਪੁਸ਼ਕਸ਼ ਕਰ ਰਹੇ ਆਂ ਇਹ ਸਬੰਧੀ ਕੀ ਵਾਰਦਾਤ ਹੋਈ ਐ ਕੀ ਗੱਲ ਆ ਕੀ ਬਾਤ ਆ ਇਹ ਦੱਸਦੇ ਵੀ ਸਾਡਾ ਸੋਨਾ ਚਾਂਦੀ ਤੌਰ ਕੈਸ ਜਿਹੜਾ ਆ ਇਥੋਂ ਨਾਮਲੂ ਬੰਦੇ ਲੈ ਗਏ ਸਰ ਅਪਰੋਕਸੀਮੇਟਲੀ ਕਿੰਨਾ ਕ ਸੋਨਾ ਚਾਂਦੀ ਦੱਸ ਰਹੇ ਇਹ ਦੱਸ ਰਹੇ ਸੋਨਾ ਦੱਸ ਰਹੇ ਵੀ ਸਾਡਾ 1 ਕਿਲੋ ਸੋਨਾ 23 ਲੱਖ ਰੁਪਏ ਤੇ 7 ਕਿਲੋ ਚਾਂਦੀ ਦੱਸ ਰਹੇ ਆ ਲੇਕਿਨ ਅਸੀਂ ਇਹਨਾਂ ਨੂੰ ਇਹ ਸਬੰਧੀ ਸਾਨੂੰ ਇਹ ਸਸਪੀਸ਼ ਲੱਗਦਾ ਮਾਮਲਾ ਅਸੀਂ ਇਹ ਨੁਦੰਗਾਈ ਦੇ ਵਿੱਚ ਅਸੀਂ ਪਛ੍ਰੀਸ਼ ਕਰਨ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਹੁੰਦੀ ਸਰ 1 ਕਿਲੋ ਸੋਨਾ ਵੀ ਮੰਨ ਲਿਆ ਚਾਂਦੀ ਵੀ ਮੰਨ ਲਿਆ ਪਰ ਇਹਨੇ 23 ਲੱਖ ਰੁਪਏ ਕਹਿੰਦੇ 23 ਲੱਖ ਰੁਪਏ ਕੈਸ਼ ਇੱਥੇ ਇਹਨਾਂ ਤੋਂ ਇਹ ਸਬੰਧੀ ਅਜੇ ਤੱਕ ਤਾਂ ਇਹਨੂੰ ਕੋਈ ਵੀ ਬਿੱਲ ਕੋਈ ਵੀ ਡਾਕੂਮੈਂਟ ਸਬੰਧੀ ਕੋਈ ਵੀ ਪੇਸ਼ ਨਹੀਂ ਕਰ ਸਕੇ ਅਸੀਂ ਮਾਮਲਾ ਸਕੀਲ ਜਾਂਦਾ ਇਹਨੂੰ ਅਸੀਂ ਡੰਗਾਈ ਚ ਤਫਤੀਸ਼ ਕਰਨ ਤੋਂ ਬਾਅਦ ਅਗਲੀ ਕਾਰਵਾਈ ਕਰਾਂ ਸਰ ਦੂਸਰੇ ਪੱਖੇ ਜਿਹੜਾ ਇਹ ਸਵਾਰ ਦਾ ਤੋ ਅੰਜਾਮ ਦਿੱਤਾ ਗਿਆ ਕਹਿੰਦੇ ਕੋ ਬੰਨ ਬੰਨ ਕੇ ਉਹ ਕਿਵੇਂ ਦੱਸੋ ਉਹ ਸਾਰੀ ਤਫਤੀਸ਼ ਕਰ ਰਹੇ ਨੇ ਡੰਗਾਈ ਦੇ ਵਿੱਚ ਕੁਸ਼ਿਸ਼ BCsv ਹੋ ਸਕਦਾ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਰੇਟ ਸਰ CCTV ਦੀ ਕੋਈ ਵੀ ਆਈ ਸੀਸੀਟੀਵੀ ਕੈਮਰਾ ਜਿਹੜਾ ਹੈਗਾ NVR ਹੈਗਾ ਉਹ ਉਤਾਰ ਕੇ ਵੀ ਇਹਨੇ ਦੱਸ ਰਿਆ ਵੀ ਉਤਾਰ ਕੇ ਵੀ ਲੱਗੇ ਆ ਉਹ ਅਸੀਂ ਉਹਦੀ ਕੋਈ ਕਰ ਰਹੇ ਹਾਂ ਵੀ ਤਫ਼ਤੀਸ਼ ਕਰ ਰਹੇ ਹਾਂ ਕਿ ਮਾਮਲਾ